ਖਬਰ ਪੜਤਾਲ ਪ੍ਰੋਗਰਾਮ ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਇਸ ਪ੍ਰੋਗਰਾਮ ਵਿੱਚ ਅਸੀਂ ਖਾਸ ਤੌਰ ਤੇ ਗੱਲ ਕਰਾਂਗੇ Sukhpal Khaira ਦੀ ਨਵੀਂ ਸਿਆਸੀ ਪਾਰਟੀ ਬਾਰੇ। ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਵਿੱਚ।
ਬਹੁਤ ਬਹੁਤ ਧੰਨਵਾਦ ਜਗਦੀਸ਼ ਜੀ।
ਜਦੋਂ ਤੋਂ Khaira ਸਾਹਿਬ ਪਾਰਟੀ ਦੇ ਵਿੱਚ ਆਏ, ਲਗਾਤਾਰ ਉਹ ਅਨੁਸ਼ਾਸਨਹੀਨਤਾ ਜਿਹੜੀ ਹੈ ਉਹ ਦਿਖਾਉਂਦੇ ਰਹੇ। ਪਾਰਟੀ ਦੇ ਵਿੱਚ ਇਨਡਿਸਿਪਲਨ ਉਹਨਾਂ ਨੇ ਕ੍ਰੀਏਟ ਕੀਤਾ, ਪਾਰਟੀ ਤੋੜਨ ਦੀਆਂ ਸਾਜ਼ਿਸ਼ਾਂ ਤੱਕ ਉਹ ਸ਼ਾਮਲ ਹੋਏ, ਪਾਰਟੀ ਨੂੰ ਧੜੇਬੰਦੀਆਂ 'ਚ ਜਿਹੜਾ ਵੰਡਣ ਦੀਆਂ ਸਾਜ਼ਿਸ਼ਾਂ 'ਚ ਉਹ ਸ਼ਾਮਲ ਰਹੇ।
Bhagwant Mann ਨੇ ਤੇ ਹੋਰ ਕੁਝ ਲੋਕਾਂ ਨੇ ਇਹ ਕਿਹਾ ਜੀ ਕਿ ਸੀਟ ਕਿਉਂ ਨਹੀਂ ਛੱਡਦੇ। ਤਾਂ ਮੇਰਾ ਇਹ ਮੰਨਣਾ ਵਾ ਕਿ ਜਿੱਥੋਂ ਤੱਕ ਮੇਰਾ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦੇਣਾ ਵਾ, ਅਸੈਂਬਲੀ ਸੀਟ ਛੱਡੀ ਜਾ ਚੁੱਕੀ ਹੈ, ਪਰ ਕਿਉਂਕਿ ਉਹ ਨਾ ਤਾਂ ਇਸ਼ੂਜ਼ ਨੂੰ ਸਮਝ ਰਹੇ ਨੇ, ਨਾ Punjab ਦੇ ਮੁੱਦਿਆਂ ਨੂੰ ਕੋਈ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਦੀ ਸਾਰੀ ਜਿਹੜੀ ਰਾਜਨੀਤੀ ਮੈਨੂੰ ਨਜ਼ਰ ਆ ਰਹੀ ਆ, ਉਹ ਨਫ਼ਰਤ ਦੀ ਭਾਵਨਾ, ਪਿਓਰਲੀ ਆਊਟ ਆਫ ਹੇਟਰੇਡ।
ਦੇਖੋ, ਸਾਰਿਆਂ ਨੂੰ ਖੁੱਲ੍ਹੀ ਛੁੱਟੀ ਹੈ ਕਿ ਜਿਹੜਾ ਮਰਜ਼ੀ, ਪਰ ਪਿਛਲੀ ਪਾਰਟੀ ਦਾ ਹਿਸਾਬ ਕਿਤਾਬ ਕਰਕੇ ਤਾਂ ਜਾਣ, ਤਾਂ ਵਿਹਾਰ ਚੰਗਾ ਲੱਗਦਾ। ਇਸ ਕਰਕੇ ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਜਿਹੜਾ ਮਰਜ਼ੀ ਪਾਰਟੀ ਬਣਾਵੇ, ਇੱਕ ਬਣਾਵੇ, ਦੋ ਬਣਾਏ, ਅੱਗੇ ਕਿੰਨੀਆਂ ਪਾਰਟੀਆਂ ਬਣ ਜਾਂਦੀਆਂ, ਪਰ ਘੱਟੋ ਘੱਟ ਆਪਣਾ ਵਿਹਾਰ ਬਣਾ ਕੇ ਰੱਖਣਾ ਚਾਹੀਦਾ। ਪਿਛਲੀਆਂ ਪਾਰਟੀਆਂ ਦਾ ਹਿਸਾਬ ਕਿਤਾਬ ਕਰ ਜਾਣ, ਜਿਹੜੀ ਉਹਨਾਂ ਕੋਲੋਂ ਐਮਐਲਏਸ਼ਿਪ ਲਈ ਹੈ, ਉਹਨਾਂ ਦੀ ਇਲੈਕਸ਼ਨ ਲੜੀ ਹੈ, ਉਹ ਘੱਟੋ ਘੱਟ ਇਹਨਾਂ ਨੂੰ ਜਮ੍ਹਾਂ ਕਰਾ ਜਾਣੀ ਚਾਹੀਦੀ, ਉਹ ਤੋਂ ਅਸਤੀਫਾ ਦੇ ਦੇਣਾ ਚਾਹੀਦਾ।
ਡੱਲਾ ਜੀ, ਪਹਿਲਾ ਸਵਾਲ Khaira ਜੀ ਦੀ ਪਾਰਟੀ ਬਾਰੇ। Sukhpal Khaira ਦੀ ਪਾਰਟੀ ਦਾ Punjab ਦੀਆਂ ਕਿਹੜੀਆਂ-ਕਿਹੜੀਆਂ ਸਿਆਸੀ ਧਿਰਾਂ ਦੇ ਨਾਲ ਗਠਬੰਧਨ ਹੋ ਸਕਦਾ?
ਦੇਖੋ, ਸਭ ਤੋਂ ਪਹਿਲਾਂ ਤਾਂ ਜਗਦੀਸ਼, Sukhpal Khaira ਉਹਨਾਂ ਨੇ Punjabi ਏਕਤਾ ਪਾਰਟੀ ਬਣਾਉਣੀ ਹੈ ਔਰ ਭਾਰਤ ਦੇ ਚੋਣ ਕਮਿਸ਼ਨ ਨੂੰ ਉਹਨਾਂ ਨੇ ਅਪਲਾਈ ਕਰ ਦਿੱਤਾ ਹੈ, ਦਰਖਾਸਤ ਦੇ ਦਿੱਤੀ ਹੈ। ਸੋ ਭਾਰਤ ਦੇ ਚੋਣ ਕਮਿਸ਼ਨ ਦੀ ਮਨਜ਼ੂਰੀ ਦੇ ਨਾਲ ਹੀ ਜਿਹੜੀ ਪੋਲੀਟੀਕਲ ਪਾਰਟੀ ਹੈ ਉਹ ਆਉਣ ਵਾਲੇ ਸਮੇਂ ਦੇ ਵਿੱਚ ਰਜਿਸਟਰਡ ਹੁੰਦੀ ਹੈ, ਮਨਜ਼ੂਰਸ਼ੁਦਾ ਹੁੰਦੀ ਹੈ। ਸੋ ਇੱਕ ਗੱਲ ਸਾਫ਼ ਹੈ ਕਿ Sukhpal Khaira ਪੋਲੀਟੀਕਲ ਪਾਰਟੀ ਬਣਾਉਣ ਦੀ ਦਿਸ਼ਾ ਵਿੱਚ ਅੱਗੇ ਵੱਧ ਗਏ ਨੇ ਤੇ ਰਾਜਨੀਤਿਕ ਤੌਰ ਤੇ Sukhpal Khaira ਨੇ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਜਵਾਬ ਦਿੱਤਾ ਹੈ। ਔਰ ਜਿਹੜਾ ਤੁਹਾਡਾ ਪਹਿਲਾ ਸਵਾਲ ਹੈ ਕਿ ਗਠਬੰਧਨ ਕਿਸ ਨਾਲ ਹੋਊਗਾ, Sukhpal Khaira ਦਾ ਸਭ ਤੋਂ ਪਹਿਲਾ ਗਠਬੰਧਨ ਸਿਮਰਜੀਤ Bains ਦੀ ਪਾਰਟੀ ਲੋਕ ਇਨਸਾਫ ਪਾਰਟੀ ਨਾਲ, ਇਹਦੇ ਨਾਲ ਨਾਲ ਡਾਕਟਰ ਧਰਮਵੀਰ ਗਾਂਧੀ ਦੇ ਨਾਲ, ਔਰ ਬਹੁਤੀ ਸੰਭਾਵਨਾ ਹੈ ਕਿ ਬਹੁਜਨ ਸਮਾਜ ਪਾਰਟੀ ਵੀ Punjab ਦੇ ਵਿੱਚ Sukhpal Khaira ਦੀ ਪਾਰਟੀ ਦੇ ਨਾਲ ਗਠਬੰਧਨ ਕਰੇਗੀ, ਕਿਉਂਕਿ ਕਾਂਗਰਸ Punjab 'ਚ ਕਿਸੇ ਨਾਲ ਆਪਣੀ ਸੀਟ ਵੰਡਣਾ ਨਹੀਂ ਚਾਹੁੰਦੀ, ਸ਼ੇਅਰ ਨਹੀਂ ਕਰਨਾ ਚਾਹੁੰਦੀ। ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਬਸਪਾ ਨਾਲ ਵੀ Punjab ਦੇ ਵਿੱਚ ਕਾਂਗਰਸ ਗਠਬੰਧਨ ਵਾਲੇ ਪਾਸੇ ਜਾਏਗੀ।
ਔਰ ਅਜਿਹੀ ਸੂਰਤ ਦੇ ਵਿੱਚ ਇਹ ਵੱਡੇ ਧੜੇ ਬਣ ਗਏ ਨੇ। ਔਰ ਮੈਨੂੰ ਇੱਥੋਂ ਤੱਕ ਲੱਗਦਾ ਕਿ ਬਹੁਤ ਪੁਰਾਣੇ ਸਾਡੇ ਕਾਂਗਰਸੀ ਆਗੂ ਨੇ ਬੀਰ ਦਵਿੰਦਰ Singh, ਬਹੁਤ ਚੰਗੇ ਬੁਲਾਰੇ ਨੇ। ਮੈਨੂੰ ਲੱਗਦਾ ਕਿਤੇ ਨਾ ਕਿਤੇ ਬੀਰ ਦਵਿੰਦਰ Singh ਹੋਣੀ ਵੀ ਔਰ ਇਹਦੇ ਨਾਲ ਨਾਲ ਜਗਮੀਤ ਬਰਾੜ ਹੋਰੀ ਵੀ, ਇਹ ਸਾਰੇ ਲੋਕ ਵੀ ਕਿਤੇ ਨਾ ਕਿਤੇ Sukhpal Khaira ਦੇ ਮਹਾਗਠਬੰਧਨ ਦਾ ਹਿੱਸਾ ਬਣ ਸਕਦੇ ਨੇ। ਹੋ ਸਕਦਾ ਜਗਮੀਤ ਬਰਾੜ ਜਾਂ ਬੀਰ ਦਵਿੰਦਰ ਹੋਣੀ ਵੀ ਆਪਣੀ ਪਾਰਟੀ ਕਾਇਮ ਕਰਕੇ ਇਸ ਗਠਬੰਧਨ ਦਾ ਹਿੱਸਾ ਬਣਨ ਤੇ ਆਪਣੀ ਆਪਣੀ ਗਠਬੰਧਨ ਦੇ ਵੱਲੋਂ ਇਹ ਚੋਣ ਲੜਨ। ਇਸ ਤਰੀਕੇ ਦੀਆਂ ਸੰਭਾਵਨਾਵਾਂ ਆਉਂਦੇ ਦਿਨਾਂ ਦੇ ਵਿੱਚ ਬਣ ਸਕਦੀਆਂ ਨੇ। ਮੈਂ ਸੰਭਾਵਨਾਵਾਂ ਦੀ ਗੱਲ ਕਰਦਾ। ਔਰ ਜਿੱਥੋਂ ਤੱਕ ਗੱਲ ਰਹਿ ਗਈ Sukhpal Khaira ਦੀ, Sukhpal Khaira ਦੇ ਨਾਲ ਦੋ ਵਿਧਾਇਕ ਘੱਟੋ ਘੱਟ ਹੋਰ ਅਸਤੀਫਾ ਦੇਣਗੇ ਆਉਂਦੇ ਕੁਝ ਦਿਨਾਂ ਦੇ ਵਿੱਚ। Sukhpal Khaira ਵੀ ਚੋਣ ਲੜਨਗੇ ਬਠਿੰਡਾ ਤੋਂ, ਪੂਰੀ ਸੰਭਾਵਨਾ ਹੈ। ਇਸ ਤੋਂ ਇਲਾਵਾ ਫਰੀਦਕੋਟ ਹਲਕੇ ਤੋਂ Sukhpal Khaira ਦੇ ਗਠਬੰਧਨ ਦਾ ਸਾਥੀ ਚੋਣ ਲੜੇਗਾ, ਬਹੁਤ ਸੰਭਾਵਨਾ ਹੈ। ਇੱਥੋਂ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਜੈਤੋ ਵਾਲੇ ਵਿਧਾਇਕ ਨੇ, ਉਹ ਵੀ ਅਸਤੀਫਾ ਦੇ ਕੇ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਚੋਣ ਲੜ ਸਕਦੇ ਨੇ। ਸੋ Sukhpal Khaira ਦੇ ਵਿਧਾਇਕ ਹੀ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਕੋਈ ਨਾ ਕੋਈ ਵਿਧਾਇਕ ਅਸਤੀਫਾ ਦੇ ਕੇ ਫਰੀਦਕੋਟ ਤੋਂ ਚੋਣ ਲੜ ਸਕਦਾ ਹੈ। ਔਰ ਇਸ ਤੋਂ ਇਲਾਵਾ ਸਿਮਰਜੀਤ Bains ਦਾ ਲਗਭਗ ਤੈਅ ਹੈ ਗਠਬੰਧਨ ਦੇ ਵਿੱਚ ਲੁਧਿਆਣੇ ਤੋਂ ਲੋਕ ਸਭਾ ਦੀ ਚੋਣ ਲੜਨੀ। ਔਰ ਸਿਮਰਜੀਤ Bains ਦੇ ਭਰਾ ਨੇ ਬਲਵਿੰਦਰ Singh Bains, ਬਲਵਿੰਦਰ Singh Bains ਬਾਰੇ ਮੈਨੂੰ ਲੱਗਦਾ ਹੈ ਕਿ ਉਹ ਸੰਗਰੂਰ ਲੋਕ ਸਭਾ ਹਲਕੇ ਤੋਂ ਚੋਣ ਲੜ ਸਕਦੇ ਨੇ, ਸੰਗਰੂਰ ਲੋਕ ਸਭਾ ਹਲਕੇ ਚੋਂ ਟੱਕਰ ਦੇ ਸਕਦੇ ਨੇ ਜਾ ਕੇ Sukhpal Khaira ਧੜੇ ਵੱਲੋਂ। ਔਰ ਇਹ ਸੰਭਾਵਨਾਵਾਂ ਮੈਨੂੰ ਲੱਗਦਾ ਮੋਟੇ-ਮੋਟੇ ਤੌਰ ਤੇ ਬਣ ਰਹੀਆਂ ਨੇ। ਡਾਕਟਰ ਧਰਮਵੀਰ ਗਾਂਧੀ ਪਟਿਆਲੇ ਦੇ ਵਿੱਚ ਨੇ। ਸੋ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਪੰਜ ਛੇ ਸੀਟਾਂ ਤੇ ਮੈਨੂੰ ਸਥਿਤੀ ਸਾਫ਼ ਹੁੰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਆਖਰੀ ਫੈਸਲੇ ਪਾਰਟੀਆਂ ਨੇ ਕਰਨੇ ਨੇ ਇਸ ਵਿੱਚ ਕਿ ਕਿਹਨੇ ਕਿੱਥੋਂ ਲੜਨਾ, ਪਰ Sukhpal Khaira ਨੇ ਅੱਜ ਵੱਡੀਆਂ ਗੱਲਾਂ ਕਰ ਦਿੱਤੀਆਂ। Sukhpal Khaira ਨੇ ਅੱਜ ਸਵਾਲ ਖੜਾ ਕਰ ਦਿੱਤਾ ਕਿ ਸਾਡੇ ਮੁਲਕ ਦੇ ਵਿੱਚ ਜਿਹੜਾ ਕਾਨੂੰਨ ਬਣਿਆ ਸੀ ਕਿ ਤੁਸੀਂ ਦੋ ਤਿਹਾਈ ਬਹੁਮਤ ਤੋਂ ਬਿਨਾਂ ਵੱਖਰਾ ਧੜਾ ਨਹੀਂ ਬਣਾ ਸਕਦੇ, ਤੁਸੀਂ ਪਾਰਟੀ ਦੇ ਵਿਪ ਦੇ ਵਿੱਚ ਮਜਬੂਰੀ 'ਚ ਰਹਿੰਦੇ ਹੋ। ਸੋ ਜਿਹੜਾ ਕਾਨੂੰਨ ਹੈ ਸਾਡੇ ਦੇਸ਼ ਦੇ ਵਿੱਚ ਐਂਟੀ ਡਿਫੈਕਸ਼ਨ ਲਾ, ਉਹਨੂੰ ਇੱਕ ਵੱਡੀ ਚੁਣੌਤੀ ਦਿੱਤੀ ਹੈ Sukhpal Khaira ਨੇ। ਔਰ ਮੈਨੂੰ ਲੱਗਦਾ ਹੈ ਕਿ Sukhpal Khaira ਕਾਨੂੰਨੀ ਤੌਰ ਤੇ ਐਂਟੀ ਡਿਫੈਕਸ਼ਨ ਲਾ ਨੂੰ ਵੀ ਸੁਪਰੀਮ ਕੋਰਟ ਦੇ ਵਿੱਚ ਇਸ ਲਾ ਦੇ ਬਾਰੇ ਵੀ ਉਹ ਸਲਾਹ ਮਸ਼ਵਰਾ ਲੈ ਰਹੇ ਨੇ, ਉਹ ਸੁਪਰੀਮ ਕੋਰਟ ਤੱਕ ਪਹੁੰਚ ਕਰ ਸਕਦੇ ਨੇ ਕਾਨੂੰਨੀ ਤੌਰ ਤੇ Sukhpal Khaira ਧੜੇ ਵੱਲੋਂ ਕਿ ਕਿਉਂ ਨਾ ਮੁਲਕ ਦੇ ਵਿੱਚ ਜਿਹੜਾ ਐਂਟੀ ਡਿਫੈਕਸ਼ਨ ਲਾ ਹੈ ਇਹਦੇ ਉੱਤੇ ਦੁਬਾਰਾ ਵਿਚਾਰ ਹੋਵੇ, ਭਾਵੇਂ ਪਾਰਲੀਮੈਂਟ 'ਚ ਹੋਵੇ, ਭਾਵੇਂ ਸੁਪਰੀਮ ਕੋਰਟ ਦਖਲ ਦੇਵੇ, ਕਿਉਂਕਿ ਬਹੁਤੀਆਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਉਹ ਲਗਭਗ ਕਬਜ਼ਾ ਕਰੀ ਬੈਠੀਆਂ ਨੇ ਪਾਰਟੀਆਂ ਦੇ ਉੱਤੇ ਔਰ ਵਿਧਾਇਕਾਂ ਨੂੰ ਮੁਅੱਤਲ ਕਰ ਦਿੱਤਾ ਜਾਂਦਾ। ਦੇਖੋ, ਆਮ ਆਦਮੀ ਪਾਰਟੀ 'ਚ ਵਿਧਾਇਕ ਮੁਅੱਤਲ ਕੀਤੇ ਹੋਏ ਨੇ, Sukhpal Khaira ਵੀ, ਕੰਵਰ ਸੰਧੂ ਵੀ, ਐਮਪੀ ਹਰਿੰਦਰ Singh ਖਾਲਸਾ ਮੁਅੱਤਲ ਨੇ, ਡਾਕਟਰ ਧਰਮਵੀਰ ਗਾਂਧੀ ਮੁਅੱਤਲ ਨੇ ਔਰ ਕਿੰਨੇ ਕਿੰਨੇ ਸਾਲ ਹੋ ਗਏ ਮੁਅੱਤਲ ਕੀਤਿਆਂ ਨੂੰ। ਸੋ ਪੋਲੀਟੀਕਲ ਪਾਰਟੀਆਂ ਮੁਅੱਤਲ ਕਰਕੇ ਵਿਧਾਇਕ ਨੂੰ, ਮੈਂ ਮੈਂ ਇਹ ਕਹੂੰਗਾ ਜਾਂ ਐਮਪੀ ਨੂੰ, ਆਪਣੇ ਵੱਲੋਂ ਉਹਨਾਂ ਨੂੰ ਲਾ ਇਲਾਜ ਛੱਡ ਦਿੰਦੀਆਂ ਨੇ ਪੋਲੀਟੀਕਲ ਪਾਰਟੀਆਂ, ਉਹ ਵਿਧਾਇਕ ਚਾਹ ਕੇ ਵੀ ਕੁਝ ਨਹੀਂ ਕਰ ਸਕਦਾ। ਸੋ ਐਂਟੀ ਡਿਫੈਕਸ਼ਨ ਲਾ ਨੂੰ ਚੈਲੰਜ ਕੀਤਾ ਜਾ ਸਕਦਾ Sukhpal ਸਿੰਘ Khaira ਦੇ ਧੜੇ ਵੱਲੋਂ ਔਰ ਇਹਨੂੰ ਆਧਾਰ ਬਣਾ ਕੇ Sukhpal ਸਿੰਘ Khaira ਦੀ ਜਿਹੜੀ ਟੀਮ ਹੈ ਉਹ ਬਹੁਤ ਸੰਭਾਵਨਾ ਹੈ ਕਿ ਕੱਲ ਭਾਵ ਮੰਗਲਵਾਰ ਦੇ ਦਿਨ ਆਪਣੀ ਨਵੀਂ Punjabi ਏਕਤਾ ਪਾਰਟੀ ਦੀ ਘੋਸ਼ਣਾ ਕਰਨ ਵਾਲੇ ਨੇ ਔਰ Sukhpal Khaira ਬਿਨਾਂ ਅਸਤੀਫਾ ਦਿੱਤੇ ਨਵੀਂ ਪਾਰਟੀ ਦਾ ਐਲਾਨ ਕਰਨਗੇ। ਕਿਤੇ ਨਾ ਕਿਤੇ ਕਾਨੂੰਨੀ ਲਕੂਲਾ, ਕਾਨੂੰਨੀ ਨੁਕਤਾ ਜਿਹੜਾ Sukhpal Khaira ਦੇ ਜਿਹੜੇ ਵਕੀਲ ਨੇ ਉਹਨਾਂ ਨੇ ਲੱਭ ਲਿਆ। ਸੋ ਐਂਟੀ ਡਿਫੈਕਸ਼ਨ ਲਾ ਨੂੰ ਚੈਲੰਜ ਕੀਤਾ ਜਾ ਸਕਦਾ ਹੈ ਸੁਪਰੀਮ ਕੋਰਟ ਦੇ ਵਿੱਚ ਔਰ ਇਹਦੇ ਨਾਲ ਨਾਲ ਜਦੋਂ ਨਵੀਂ ਪਾਰਟੀ ਬਣਾਉਣਗੇ ਤੇ ਉਹ ਕਾਨੂੰਨੀ ਆਧਾਰ ਰੱਖ ਸਕਦੇ ਨੇ ਕਿ ਕਿਉਂ ਦੇਸ਼ ਦੇ ਲੋਕਤੰਤਰ ਦੇ ਵਿੱਚ ਐਂਟੀ ਡਿਫੈਕਸ਼ਨ ਲਾ ਦੇ ਵਿੱਚ ਸੋਧਾਂ ਜ਼ਰੂਰੀ ਨੇ। ਸਮੇਂ-ਸਮੇਂ ਤੇ ਦੇਸ਼ ਦੀ ਪਾਰਲੀਮੈਂਟ ਵਿੱਚ ਸੰਵਿਧਾਨਕ ਸੋਧਾਂ ਹੋਈਆਂ ਨੇ ਔਰ ਐਂਟੀ ਡਿਫੈਕਸ਼ਨ ਲਾ ਜਿਹੜਾ ਬਣਾਇਆ ਗਿਆ, ਰਾਜੀਵ ਗਾਂਧੀ ਵੇਲੇ ਬਣਿਆ ਸੀ, ਅਟਲ ਬਿਹਾਰੀ ਵਾਜਪਾਈ ਵੇਲੇ ਇਹਨੂੰ ਹੋਰ ਜ਼ਿਆਦਾ ਮਜ਼ਬੂਤ ਕਰ ਦਿੱਤਾ ਗਿਆ ਸੀ। ਸੋ ਐਂਟੀ ਡਿਫੈਕਸ਼ਨ ਲਾ ਤੋਂ ਬਹੁਤ ਸਾਰੇ ਐਮ ਐਲ ਏ ਤੇ ਜਿਹੜੇ ਐਮ ਪੀ ਨੇ ਉਹ ਔਖੇ ਨੇ, ਉਹਨਾਂ ਨੂੰ ਲੱਗਦਾ ਕਿ ਉਹ ਨਿੱਜਤਾ ਨਾਲ ਫੈਸਲਾ ਨਹੀਂ ਕਰ ਸਕਦੇ। ਗੱਲ ਬੜੀ ਸੋਚਣ ਵਾਲੀ ਵੀ ਹੈ ਕਿ ਅਗਰ ਇੱਕ ਵਿਧਾਇਕ ਕਿਸੇ ਮਸਲੇ ਤੇ ਆ ਉਹਦੀ ਮਰਜ਼ੀ ਨਹੀਂ ਹੈ ਕਿ ਉਸਨੇ ਵੋਟ ਪਾਉਣੀ ਹੈ, ਇੱਕ ਵਿਧਾਇਕ ਨੇ ਜਦੋਂ ਵਿਧਾਨ ਸਭਾ ਦੇ ਵਿੱਚ ਜਾਂ ਐਮਪੀ ਨੇ ਪਾਰਲੀਮੈਂਟ 'ਚ ਵੋਟ ਪਾਉਣੀ ਹੈ ਤੇ ਮੰਨ ਲਓ ਕਿ ਉਹ ਵਿਧਾਇਕ ਦਾ ਮਨ ਨਹੀਂ ਮੰਨਦਾ ਕਿ ਉਹ ਹੱਕ 'ਚ ਵੋਟ ਪਾਵੇ, ਪਰ ਪੋਲੀਟੀਕਲ ਪਾਰਟੀਆਂ ਵਿਪ ਜਾਰੀ ਕਰ ਦਿੰਦੀਆਂ ਨੇ, ਵਿਧਾਇਕ ਤੇ ਐਮਪੀ ਨੂੰ ਆਪਣੀ ਮਰਜ਼ੀ ਤੋਂ ਬਿਨਾਂ ਵੋਟ ਪਾਉਣੀ ਪੈਂਦੀ ਹੈ ਤੇ ਜੇ ਉਹ ਵੋਟ ਨਹੀਂ ਪਾਉਂਦਾ ਤੇ ਉਹਦੀ ਮੈਂਬਰੀ ਖਤਮ ਹੋ ਜਾਂਦੀ ਹੈ। ਸਾਨੂੰ ਪਤਾ ਲਿਬੜਾ ਸਾਹਿਬ ਦੇ ਨਾਲ ਇਸੇ ਤਰ੍ਹਾਂ ਹੋਇਆ ਸੀ, ਸਾਡੇ ਜਿਹੜੇ Punjab ਤੋਂ ਐਮਪੀ ਸੀ, ਜਦੋਂ ਨਿਊਕਲੀਅਰ ਪਾਵਰ ਦੇ ਮਸਲੇ ਤੇ ਡਾਕਟਰ ਮਨਮੋਹਨ Singh ਨੂੰ ਉਹਨਾਂ ਨੇ ਵਿਪ ਤੋਂ ਦੂਰ ਜਾ ਕੇ ਉਹਨਾਂ ਨੇ ਵੋਟ ਪਾਈ ਸੀ, Punjab ਦੇ ਹਿੱਤਾਂ ਕਰਕੇ ਮਨਮੋਹਨ Singh ਨੂੰ ਵੋਟ ਪਾਈ ਸੀ। ਸੋ ਜਿਹੜਾ ਐਂਟੀ ਡਿਫੈਕਸ਼ਨ ਲਾ ਹੈ ਇਹਨੂੰ ਚੈਲੰਜ ਕਰਨਗੇ Sukhpal Singh Khaira, ਕਿਤੇ ਨਾ ਕਿਤੇ ਲੋਕਾਂ 'ਚ ਲੈ ਕੇ ਜਾਣਗੇ, ਪਾਰਲੀਮੈਂਟ 'ਚ ਲੈ ਕੇ ਜਾਣਗੇ ਔਰ ਅਦਾਲਤ 'ਚ ਵੀ ਜਾ ਸਕਦੇ ਨੇ।
ਡੱਲਾ ਜੀ, Sukhpal Khaira ਖੁਦ ਕਿੱਥੋਂ ਚੋਣ ਲੜ ਸਕਦੇ ਨੇ?
ਦੇਖੋ, ਇਹ ਸਪਸ਼ਟ ਹੈ, Sukhpal Khaira ਬਠਿੰਡਾ ਤੋਂ ਲੋਕ ਸਭਾ ਦੀ ਚੋਣ ਲੜਨਗੇ ਔਰ ਮੈਂ ਅੱਗੇ ਵੀ ਆਪਣੇ ਅਨੁਮਾਨਿਤ ਸਰਵੇਖਣਾਂ 'ਚ ਕਿਹਾ ਕਿ ਜਿੱਤ ਦੇ ਵੱਡੇ ਦਾਅਵੇਦਾਰ ਨੇ Sukhpal Khaira ਜੇ ਬਠਿੰਡੇ 'ਚ ਚੋਣ ਲੜਦੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਸ ਵਕਤ ਬੈਕਫੁੱਟ ਤੇ ਹੈ ਬਰਗਾੜੀ ਮਾਮਲੇ ਤੋਂ ਬਾਅਦ ਔਰ ਕੇਂਦਰ ਦੀ ਸਰਕਾਰ ਜਿਹੜੀ ਨਰਿੰਦਰ ਮੋਦੀ ਦੀ ਸਰਕਾਰ ਹੈ ਉਹਦੇ ਖਿਲਾਫ ਵੀ ਐਂਟੀ ਇਨਕੰਬੈਂਸੀ ਹੈ ਔਰ ਕੇਂਦਰ ਦੀ ਔਰ ਅਕਾਲੀ ਦਲ ਦੋਵਾਂ ਦੀ ਜਿਹੜੀ ਐਂਟੀ ਇਨਕੰਬੈਂਸੀ ਹੈ ਉਹਦਾ ਨੁਕਸਾਨ ਬੀਬੀ ਹਰਸਿਮਰਤ ਕੌਰ Badal ਨੂੰ ਨਿਸ਼ਚਿਤ ਤੌਰ ਦੇ ਉੱਤੇ ਹੋਏਗਾ ਔਰ ਉਸੇ ਦਾ ਫਾਇਦਾ ਹੋਏਗਾ Sukhpal Singh Khaira ਨੂੰ, ਕਿਉਂਕਿ ਦੂਸਰਾ ਮਨਪ੍ਰੀਤ Badal ਬਹੁਤ ਪ੍ਰਭਾਵੀ ਤੌਰ ਤੇ ਉੱਥੇ ਲੋਕਾਂ ਦੇ ਵਿੱਚ ਨਹੀਂ ਵਿਚਰੇ। ਮੰਤਰੀ ਬਣਨ ਤੋਂ ਬਾਅਦ ਮਨਪ੍ਰੀਤ Badal ਨੇ ਜਿਹੜੇ ਵਾਅਦੇ ਕੀਤੇ ਸੀ ਉਹ ਸਾਰੇ ਮੁਕੰਮਲ ਨਹੀਂ ਹੋਏ, ਕਿਸਾਨ ਕਰਜ਼ਾ ਮਾਫੀ ਮੁਕੰਮਲ ਨਹੀਂ ਹੋਈ। ਹਾਲਾਂਕਿ ਕਿਸਾਨ ਕਰਜ਼ਾ ਮਾਫੀ ਹੋਈ ਹੈ, ਮੈਂ ਨਰਿੰਦਰ ਮੋਦੀ ਸਾਹਿਬ ਦੇ ਪਿੱਛੇ ਨਹੀਂ ਲੱਗੂੰਗਾ ਕਿ Punjab ਦੀ ਸਰਕਾਰ ਨੇ ਜਮਾਂ ਹੀ ਧੋਖਾ ਕਰਤਾ ਕਿਸਾਨਾਂ ਨਾਲ। ਚਾਰ ਲੱਖ ਚੌਦਾਂ ਹਜ਼ਾਰ ਦੋ ਸੌ ਪਝੱਤਰ ਕਿਸਾਨਾਂ ਦੇ ਘਰੇ ਕਰਜ਼ਾ ਮਾਫੀ ਪਹੁੰਚੀ ਹੈ, ਹੌਲੀ ਹੌਲੀ ਕਰਜ਼ਾ ਮਾਫੀ ਹੋ ਰਹੀ ਹੈ ਪਰ ਹੋ ਰਹੀ ਹੈ। ਹਾਂ, ਜਿਹੜੀ ਇਹ ਗੱਲ ਕਹੀ ਸੀ Captain Amrinder ਨੇ ਕਿ ਅਸੀਂ ਹਰ ਇੱਕ ਦਾ ਕਰਜ਼ਾ ਮਾਫ ਕਰਾਂਗੇ, ਉਹ ਵਾਅਦਾ ਪੂਰਾ ਨਹੀਂ ਹੋਇਆ। ਮਨਪ੍ਰੀਤ Badal ਨੇ ਥਰਮਲ ਪਲਾਂਟ ਦੇ ਇਸ਼ੂ ਕਰਕੇ, ਮੁੱਦੇ ਕਰਕੇ ਉੱਥੋਂ ਦੇ ਲੋਕ ਮਨਪ੍ਰੀਤ Badal ਤੋਂ ਨਾਰਾਜ਼ ਨੇ, ਸਰਕਾਰੀ ਮੁਲਾਜ਼ਮਾਂ ਦੀਆਂ, ਅਧਿਆਪਕਾਂ ਦੀਆਂ ਜਥੇਬੰਦੀਆਂ ਸਰਕਾਰ ਤੋਂ ਨਾਰਾਜ਼ ਨੇ। ਸੋ ਇਹ ਤਕੜਾ ਮੌਕਾ ਹੈ ਜਦੋਂ ਕਾਂਗਰਸ ਤੇ ਅਕਾਲੀ ਦਲ ਕਮਜ਼ੋਰ ਨੇ ਬਠਿੰਡੇ ਦੇ ਵਿੱਚ। ਬਠਿੰਡੇ 'ਚ ਕੋਈ ਵੀ ਅਜਿਹਾ ਕੱਦਵਾਰ ਲੀਡਰ ਨਹੀਂ ਹੈ ਕਾਂਗਰਸ ਦਾ ਜਿਹਦੇ ਕੋਲੇ ਤਜਰਬਾ ਹੋਵੇ, ਪਰੰਪਰਾਗਤ ਤੌਰ ਤੇ ਕਾਂਗਰਸ ਦੀ ਚੋਣ ਲੜਦਾ ਹੋਵੇ। ਔਰ ਤੁਸੀਂ ਬਠਿੰਡੇ ਨੂੰ ਦੇਖੋ ਜਗਦੀਸ਼ ਜੀ, ਕਾਂਗਰਸ ਦਾ ਉਮੀਦਵਾਰ ਹਰ ਚਾਰ ਪੰਜ ਸਾਲ 'ਚ ਉੱਥੇ ਬਦਲ ਜਾਂਦਾ ਹੈ।
ਪਿਛਲੀ ਵਾਰੀ ਮਨਪ੍ਰੀਤ Badal ਲੜੇ ਕਾਂਗਰਸ ਤੋਂ, ਉਸ ਤੋਂ ਪਹਿਲਾਂ ਉਹ ਸਮਝੌਤੇ ਤਹਿਤ ਲੜੇ ਸੀ ਜਦੋਂ ਉਹ ਪਤੰਗ ਦੇ ਨਿਸ਼ਾਨ ਤੇ ਚੋਣ ਲੜੇ ਸੀ। ਇੱਕ ਵਾਰੀ ਉਹ ਦੋ ਸੀਟਾਂ ਤੋਂ ਮਨਪ੍ਰੀਤ Badal ਲੜੇ ਸੀ, ਮੌੜ ਮੰਡੀ ਤੋਂ ਤੇ ਗਿੱਦੜਬਾਹੇ ਤੋਂ ਵਿਧਾਨ ਸਭਾ ਦੋ ਹਜ਼ਾਰ ਬਾਰਾਂ ਵਾਲੀਆਂ, ਉਦੋਂ ਵੀ ਮਨਪ੍ਰੀਤ Badal ਸਾਹਿਬ ਹਾਰ ਗਏ ਸੀ। ਸੋ ਇਸ ਕਰਕੇ ਉੱਥੇ ਉਮੀਦਵਾਰ ਕਾਂਗਰਸ ਦੇ ਬਦਲਦੇ ਰਹਿੰਦੇ ਨੇ। ਬਠਿੰਡੇ 'ਚ ਕਦੀ ਵੀ ਇੱਕ ਚਿਹਰਾ ਕਾਂਗਰਸ ਦਾ ਨਹੀਂ ਹੈ। Badal ਪਰਿਵਾਰ 'ਚ ਬੀਬੀ ਹਰਸਿਮਰਤ ਕੌਰ Badal ਜਦੋਂ ਦੇ ਆਏ ਨੇ ਉਹੀ ਲੜ ਰਹੇ ਨੇ। ਪਰ ਹੁਣ ਮੈਨੂੰ ਲੱਗਦਾ Sukhpal ਖਹਿਰੇ ਲਈ ਗੋਲਡਨ ਓਪਰਚੁਨਿਟੀ ਹੈ, ਬੜਾ ਸੁਨਹਿਰੀ ਮੌਕਾ ਹੈ ਬਠਿੰਡੇ ਤੋਂ ਸੀਟ ਜਿੱਤਣ ਦਾ, ਔਰ ਪੂਰਾ ਜ਼ੋਰ Sukhpal Khaira ਨੇ ਬਠਿੰਡਾ ਦੇ ਵਿੱਚ ਲਾ ਦੇਣਾ ਹੈ।
ਡੱਲਾ ਸਾਹਿਬ, ਆਮ ਆਦਮੀ ਪਾਰਟੀ ਦੇ Punjab ਪ੍ਰਧਾਨ Bhagwant Mann ਸਾਹਿਬ ਬ੍ਰਹਮਪੁਰਾ ਸਾਹਿਬ ਨਾਲ ਮੀਟਿੰਗ ਕਰਕੇ ਆਏ ਨੇ। ਇਸ ਨੂੰ ਤੁਸੀਂ ਸਿਆਸੀ ਤੌਰ ਤੇ ਇਸ ਮੀਟਿੰਗ ਨੂੰ ਕਿੱਦਾਂ ਦੇਖਦੇ ਹੋ?
ਦੇਖੋ, Bhagwant Mann ਮੀਟਿੰਗ ਕਰਕੇ ਆਏ ਨੇ ਰਣਜੀਤ Singh ਬ੍ਰਹਮਪੁਰਾ ਦੇ ਨਾਲ ਉਚੇਚੇ ਤੌਰ ਤੇ ਉਹਨਾਂ ਤੋਂ ਵਕਤ ਲੈ ਕੇ। ਅਸਲ 'ਚ ਆਮ ਆਦਮੀ ਪਾਰਟੀ ਸਮਝ ਚੁੱਕੀ ਹੈ ਕਿ ਸਾਡੀ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਹੋ ਗਈ ਹੈ। ਸੁੱਚਾ Singh ਛੋਟੇਪੁਰ ਦੀ ਵੀ ਮੈਂ ਤੁਹਾਨੂੰ ਗੱਲ ਦੱਸ ਦਵਾਂ, ਬਹੁਤ ਸੰਭਾਵਨਾ ਹੈ ਸੁੱਚਾ Singh ਛੋਟੇਪੁਰ ਦੀ ਆਪਣਾ Punjab ਪਾਰਟੀ ਵੀ Sukhpal Khaira ਧੜੇ ਨਾਲ ਜਾ ਸਕਦੀ ਹੈ। ਸੋ ਸੁੱਚਾ Singh ਛੋਟੇਪੁਰ ਉਹਦੇ ਬਦਲੇ ਦੇ ਵਿੱਚ ਗੁਰਦਾਸਪੁਰ ਤੋਂ ਲੋਕ ਸਭਾ ਚੋਣ ਦੇ ਦਾਅਵੇਦਾਰ ਬਣ ਸਕਦੇ ਨੇ Sukhpal Khaira ਧੜੇ ਦੇ ਨਾਲ ਰਲ ਕੇ। ਸੋ ਇਹ ਵੀ ਜਿਹੜੇ ਕਿਆਸ ਨੇ ਲੱਗ ਰਹੇ ਨੇ, ਰਾਜਨੀਤਿਕ ਤੌਰ ਤੇ ਚਰਚਾਵਾਂ ਚੱਲ ਰਹੀਆਂ ਨੇ। ਮੈਂ ਟੈਲੀਫੋਨ ਕੀਤਾ ਸੀ ਸੁੱਚਾ Singh ਛੋਟੇਪੁਰ ਉਹਨਾਂ ਨੂੰ, ਉਹਨਾਂ ਦਾ ਫੋਨ ਬੰਦ ਆ ਰਿਹਾ ਸੀ, ਸਵਿਚਡ ਆਫ ਆ ਰਿਹਾ ਸੀ, ਮੇਰੀ ਗੱਲ ਨਹੀਂ ਹੋ ਸਕੀ, ਪਰ ਮੈਂ ਜ਼ਰੂਰ ਅੱਜ ਸ਼ਾਮ ਨੂੰ ਜਾਂ ਕੱਲ੍ਹ ਉਹਨਾਂ ਨਾਲ ਗੱਲ ਕਰਨ ਵਾਲਾ। ਸੁੱਚਾ Singh ਛੋਟੇਪੁਰ ਵੀ Sukhpal Khaira ਦੇ ਧੜੇ ਦੇ ਵਿੱਚ ਜਾ ਸਕਦੇ ਨੇ ਔਰ ਆਮ ਆਦਮੀ ਪਾਰਟੀ ਨੂੰ ਪਤਾ ਹੈ ਕਿ ਸੁੱਚਾ Singh ਛੋਟੇਪੁਰ ਤਿਆਰ ਨਹੀਂ ਹੋਏ ਆਮ ਆਦਮੀ ਪਾਰਟੀ 'ਚ ਵਾਪਸ ਕਰਨ ਲਈ, ਕਿਉਂਕਿ ਉਹਨਾਂ ਨੇ ਸ਼ਰਤ ਰੱਖਤੀ ਸੀ ਕਿ Arvind Kejariwal ਮਾਫੀ ਮੰਗਣ, ਜਿਨ੍ਹਾਂ ਲੋਕਾਂ ਨੂੰ ਬੇਇੱਜ਼ਤ ਕਰਕੇ ਆਮ ਆਦਮੀ ਪਾਰਟੀ 'ਚੋਂ ਕੱਢਿਆ ਗਿਆ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ। ਇਸ ਕਰਕੇ ਸੁੱਚਾ Singh ਛੋਟੇਪੁਰ ਖਹਿਰੇ ਨਾਲ ਜਾਣ ਦੀਆਂ ਸੰਭਾਵਨਾਵਾਂ ਨੇ ਤੇ ਇੱਕੋ ਹੀ ਧੜਾ ਬਚਦਾ Punjab 'ਚ ਆਮ ਆਦਮੀ ਪਾਰਟੀ ਲਈ, ਉਹ ਨੇ ਟਕਸਾਲੀ ਆਗੂ। ਉਹਨਾਂ ਦਾ Khaira ਦੇ ਨਾਲ ਗੱਲਬਾਤ ਹੋਈ ਜ਼ਰੂਰ ਸੀ, ਲੇਕਿਨ ਉਹ ਸਿਰੇ ਨਹੀਂ ਚੜ੍ਹ ਰਹੀ ਕਿਸੇ ਪਾਸੇ। ਪਰ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਹੈ ਕਿ ਅਸੀਂ ਟਕਸਾਲੀ ਅਕਾਲੀਆਂ ਨੂੰ ਨਾਲ ਲੈ ਲਈਏ, ਪਰ ਟਕਸਾਲੀ ਅਕਾਲੀਆਂ ਦੇ ਨਾਲ ਮਿਲਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਮੈਨੂੰ ਨਹੀਂ ਲੱਗਦਾ ਕਿ Punjab 'ਚ ਆਪਣੀ ਕੋਈ ਸੀਟ ਇਸ ਵਾਰ ਬਚਾ ਸਕੇਗੀ। ਇਸ ਵਾਰ ਜਿਹੜਾ Punjab ਦੇ ਵਿੱਚ ਜਿਹੜਾ ਧੜਾ ਹੈ, ਮਹਾਗਠਬੰਧਨ ਜਿਹੜਾ ਫਰੰਟ ਹੈ Sukhpal ਖਹਿਰੇ ਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਜੀ ਕ੍ਰਿਕਟ ਦੇ ਮੈਚ ਦੇ ਵਿੱਚ ਕਿ ਅੱਜ ਕੱਲ੍ਹ ਵਿਰਾਟ ਕੋਹਲੀ ਫਾਰਮ 'ਚ ਹੈ, ਅੱਜ ਕੱਲ੍ਹ ਸਚਿਨ ਤੇਂਦੁਲਕਰ ਫਾਰਮ 'ਚ ਹੈ, ਚੌਕੇ ਛੱਕੇ ਲਾ ਰਿਹਾ, ਸੈਂਚੁਰੀ ਤੇ ਸੈਂਚੁਰੀ ਮਾਰ ਰਿਹਾ, ਉਹੇ ਜਿਹਾ ਮਾਹੌਲ ਅੱਜ ਕੱਲ੍ਹ Sukhpal ਖਹਿਰੇ ਦੀ ਪਾਰਟੀ ਦਾ। ਸੋ Sukhpal Khaira ਫਾਰਮ 'ਚ ਹੈ Punjab 'ਚ, ਇਸ ਕਰਕੇ Sukhpal ਖਹਿਰੇ ਦੇ ਨਾਲ ਲੋਕਾਂ ਦਾ ਸਮਰਥਨ ਵੀ ਆ ਗਿਆ, Sukhpal ਖਹਿਰੇ ਦੇ ਨਾਲ ਲੋਕਾਂ ਦੀ ਮੁਹੱਬਤ ਵੀ ਆ ਗਈ। ਦੋ ਗੱਲਾਂ ਨੇ, ਐਲਓਪੀ ਦੇ ਤੌਰ ਤੇ Sukhpal Khaira ਚੰਗਾ ਕੰਮ ਕਰ ਰਹੇ ਸਨ। ਜੇ ਚੰਗੇ ਕੰਮ ਕੀਤੇ ਨੂੰ ਕੋਈ ਪਾਰਟੀ ਉਤਾਰਦੀ ਹੈ, ਹਟਾਉਂਦੀ ਹੈ ਉਹਦੇ ਤੋਂ, ਤੇ ਫਿਰ ਲੋਕਾਂ 'ਚ ਗੁੱਸਾ ਜਾਂਦਾ ਹੈ। ਜੇ Sukhpal Singh Khaira ਨਖੱਟੂ ਲੀਡਰ ਹੁੰਦੇ, ਐਲਓਪੀ ਦੇ ਤੌਰ ਤੇ ਉਹਨਾਂ ਨੇ ਕੰਮ ਨਾ ਕੀਤਾ ਹੁੰਦਾ, ਫਿਰ ਆਮ ਲੋਕਾਂ ਨੇ Sukhpal Khaira ਦਾ ਸਾਥ ਨਹੀਂ ਸੀ ਦੇਣਾ। ਸੋ Sukhpal Khaira ਨੇ ਐਲਓਪੀ ਦੇ ਅਹੁਦੇ ਨੂੰ ਇੱਕ ਨਵਾਂ ਮੁਕਾਮ ਦਿੱਤਾ ਹੈ।
ਔਰ ਮੈਨੂੰ ਲੱਗਦਾ ਇਹਦਾ ਇਨਾਮ ਹੈ ਜਿਹੜਾ Punjab ਦੇ ਲੋਕ ਉਹਨਾਂ ਨੂੰ ਦੇ ਰਹੇ ਨੇ ਉਹਨਾਂ ਦੇ ਨਾਲ ਜੁੜ ਕੇ। ਇਸ ਕਰਕੇ ਭਾਵੇਂ Bhagwant Mann ਇਹ ਸਾਰੇ ਅੱਜ ਕੱਲ੍ਹ ਟਕਸਾਲੀਆਂ ਕੋਲੇ ਜਾ ਰਹੇ ਨੇ, ਰਣਜੀਤ Singh ਬ੍ਰਹਮਪੁਰਾ ਨੇ ਜਾਂ ਸੇਵਾ Singh ਸੇਖਵਾਂ ਨੇ ਜਾਂ ਡਾਕਟਰ ਰਤਨ Singh ਅਜਨਾਲਾ ਨੇ, ਉਹ ਸਾਰੇ ਬੜੀ ਸਿਆਣੀਆਂ ਉਮਰਾਂ ਦੇ ਬਜ਼ੁਰਗ ਨੇ, ਬਹੁਤ ਚੰਗਾ ਚੰਗਾ ਉਹਨਾਂ ਦਾ ਉਹਨਾਂ ਨੇ ਆਪਣੀ ਉਮਰ ਹੰਢਾਈ ਹੈ। ਇਸ ਕਰਕੇ ਉਹਨਾਂ ਦੇ ਵਿੱਚ ਇਸ ਵਕਤ ਓਨੀ ਊਰਜਾ ਨਹੀਂ ਹੈ ਕਿ ਉਹ Sukhpal ਖਹਿਰੇ ਦੀ ਤਰ੍ਹਾਂ ਪਿੰਡ-ਪਿੰਡ, ਗਲੀ-ਗਲੀ Punjab ਦੇ ਵਿੱਚ ਜਾ ਸਕਣ। ਔਰ ਦੂਸਰਾ, ਉਹਨਾਂ ਦਾ ਸਾਰਾ ਜਿਹੜਾ ਧਿਆਨ ਕੇਂਦਰਿਤ ਹੈ ਉਹ ਮਾਝੇ ਤੇ ਹੈ, ਉਹ ਸਿਰਫ ਮਾਝੇ ਦੇ ਵਿੱਚ ਕੇਂਦਰਿਤ ਹੈ ਜਿਹੜਾ ਟਕਸਾਲੀ ਅਕਾਲੀ ਦਲ ਹੈ। ਪਰ ਜਿਹੜੀ ਗੱਲ ਹੈ ਆਮ ਆਦਮੀ ਪਾਰਟੀ ਦੀ, ਉਹ ਮਾਲਵੇ 'ਚ ਸੀ। ਸੋ Sukhpal ਖਹਿਰੇ ਧੜੇ ਨੇ, ਮੈਂ ਕਹਿ ਸਕਦਾ ਕਿ ਮਾਲਵੇ ਦੇ ਵਿੱਚ ਜਿਹੜਾ ਬਣਿਆ ਬਣਾਇਆ ਪਲੇਟਫਾਰਮ ਸੀਗਾ ਆਮ ਲੋਕਾਂ ਦਾ, ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜੇ ਸੀ, ਉਹ ਸਾਰੇ ਵੱਡੀ ਗਿਣਤੀ 'ਚ ਆਪਣੇ ਨਾਲ ਜੋੜ ਲਏ। ਇਸ ਕਰਕੇ Bhagwant Mann ਨੂੰ ਇਹਨਾਂ ਤਰਕੀਬਾਂ ਦਾ ਮੈਨੂੰ ਲੱਗਦਾ ਕੋਈ ਬਹੁਤਾ ਜ਼ਿਆਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਣ ਵਾਲਾ ਮੈਨੂੰ ਨਹੀਂ ਲੱਗਦਾ। ਦੇਖੋ, ਹਰ ਜਿਹੜੀ ਜਿਹੜਾ ਪੋਲੀਟੀਕਲ ਲੀਡਰ ਹੈ ਨਾ ਜੀ, ਉਹ ਕਿਸੇ ਸੋਚ ਨਾਲ ਅੱਗੇ ਵੱਧਦਾ ਹੈ। Sukhpal Khaira ਇਸ ਸੋਚ ਨਾਲ ਅੱਗੇ ਵੱਧਦਾ ਹੈ ਕਿ ਮੈਂ ਕਿਉਂ ਅਸਤੀਫਾ ਦੇਵਾਂ, ਤੁਸੀਂ ਐਂਟੀ ਡਿਫੈਕਸ਼ਨ ਲਾ ਬਣਾ ਲਿਆ, ਮੈਂ ਤੁਹਾਡੀ ਮਰਜ਼ੀ ਬਿਨਾਂ ਕੁਝ ਕਰ ਨਹੀਂ ਸਕਦਾ, ਤੁਸੀਂ ਮੈਨੂੰ ਮੁਅੱਤਲ ਕਰਤਾ, ਡਾਕਟਰ ਗਾਂਧੀ ਨੂੰ ਮੁਅੱਤਲ ਕਰਤਾ, ਹਰਿੰਦਰ ਖਾਲਸਾ ਨੂੰ ਮੁਅੱਤਲ ਕਰਤਾ। ਸੋ ਉਹ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਪਾਰਟੀ ਬਣਾ ਰਹੇ ਨੇ। ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਉਹ ਅਦਾਲਤ 'ਚ ਚੈਲੰਜ ਕਰਨਗੇ, ਉਹ ਐਂਟੀ ਡਿਫੈਕਸ਼ਨ ਲਾ ਨੂੰ ਚੈਲੰਜ ਕਰ ਸਕਦੇ ਨੇ, ਉਹ ਉਹ ਪਾਰਲੀਮੈਂਟ ਦੇ ਵਿੱਚ ਮੰਗ ਉਠਾਉਣਗੇ ਆਉਣ ਵਾਲੇ ਸਮੇਂ ਦੇ ਵਿੱਚ, ਜੇ ਖੁਦ ਪਹੁੰਚ ਗਏ ਤਾਂ ਖੁਦ ਜਾਂ ਦੂਸਰੀਆਂ ਪੋਲੀਟੀਕਲ ਧਿਰਾਂ ਦੇ ਜ਼ਰੀਏ ਮੰਗ ਉਠਾਉਣਗੇ ਕਿ ਅਸੀਂ ਐਂਟੀ ਡਿਫੈਕਸ਼ਨ ਲਾ ਨੂੰ ਅਮੈਂਡ ਕਰੀਏ, ਅਸੀਂ ਜਿਹੜੇ ਵਿਧਾਇਕ ਨੇ ਉਹ ਆਪਣੀ ਮਰਜ਼ੀ ਨਾਲ ਵੋਟ ਪਾ ਸਕਣ, ਉਹਨਾਂ ਤੇ ਵਿਪ ਦੀ ਬੰਦਿਸ਼ ਨਾ ਹੋਵੇ। ਇਸ ਤਰੀਕੇ ਦੀਆਂ ਉਹ ਚੁਣੌਤੀਆਂ ਅੱਗੇ ਲੈ ਕੇ ਵਧਣਗੇ। ਇਸੇ ਕਰਕੇ ਉਹਨਾਂ ਨੇ ਵਿਧਾਇਕੀ ਤੋਂ ਅਸਤੀਫਾ ਨਹੀਂ ਦਿੱਤਾ ਕਿ ਮੇਰਾ ਵਿਧਾਇਕੀ ਤੋਂ ਅਸਤੀਫਾ ਦੇਣਾ ਨਹੀਂ ਬਣਦਾ। ਸੋ Sukhpal Khaira ਕਾਨੂੰਨੀ ਲੜਾਈ ਲੜਨਗੇ ਕਿ ਮੈਂ ਵਿਧਾਇਕੀ ਤੋਂ ਅਸਤੀਫਾ ਨਹੀਂ ਦੇਣਾ ਤੇ ਨਾਲ ਨਾਲ ਆਪਣੀ ਪੋਲੀਟੀਕਲ ਪਾਰਟੀ ਨਵੀਂ ਬਣਾਉਣਗੇ। ਸੋ ਇੱਕ ਨਵੀਂ ਤਰ੍ਹਾਂ ਦੀ ਇੱਕ ਕਾਨੂੰਨੀ ਲੜਾਈ ਦੇ ਉੱਤੇ ਕੰਮ ਹੋਊਗਾ। ਆਪ ਵਾਲੇ ਉਹ ਕਾਨੂੰਨੀ ਪਹਿਲੂ ਲੱਭ ਰਹੇ ਨੇ ਕਿ ਅਸੀਂ Sukhpal Khaira ਨੂੰ ਵਿਧਾਇਕੀ ਤੋਂ ਬਰਖਾਸਤ ਕਰਾਈਏ, ਇਹਨਾਂ ਦੀ ਅਸੀਂ ਮੈਂਬਰੀ ਵਿਧਾਨ ਸਭਾ ਦੀ ਖਤਮ ਕਰਾਈਏ। ਸੋ ਹੁਣ ਇਹ ਕਾਨੂੰਨੀ ਜ਼ੋਰ ਅਜਮਾਇਸ਼ ਹੋਏਗੀ।
ਸੋ ਇਹ ਸੀ ਅੱਜ ਦਾ ਪ੍ਰੋਗਰਾਮ ਖਬਰ ਪੜਤਾਲ। ਦਰਸ਼ਕਾਂ ਤੋਂ ਲੈਂਦੇ ਹਾਂ ਇਜਾਜ਼ਤ। ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ।